ਮੇਰਾ ਬੇਟਾ ਆ ਗਿਆ, ਉਹਦੇ ਨਾਲ ਲੱਤਾਂ ਲੁੱਤਾਂ ਬਸ ਚੂਰੇ ਕਰ ਦੋਨੇ ਤੋੜਤੀਆਂ ਜੀ।
ਦੋਨੇ ਲੱਤਾਂ ਤੋੜਤੀਆਂ?
ਗਰਾਰੀਆਂ ਤੇ ਬਾਹਰੋਂ ਬੰਦੇ ਬੁਲਾਏ ਤੇ ਉਹ ਤੀਵੀਂ ਨੇ ਉਸਨੇ ਇਹਨੂੰ ਆਟੇ ਨਾਲ ਪੜੇਥਣ ਲੱਗਿਆ ਗਾ।
ਅੱਛਾ ਜੀ। ਅੱਛਾ ਜੀ।
ਹਾਂ, ਕਿਵੇਂ ਕਹਿੰਦੇ ਆਟੇ ਨਾਲ ਪੜੇਥਣ ਲੱਗ ਗਿਆ।
ਉਹ ਇਹ ਇੰਨਾ ਕੁੱਟਿਆ ਇਹਨੂੰ?
ਪਹਿਲਾਂ ਜੀ ਇਹਦਾ ਕਤਲ ਹੋ ਗਿਆ ਸੀ ਦੋ ਹਜ਼ਾਰ ਵੀਹ ਚ ਮੁੰਡੇ ਦਾ।
ਅੱਛਾ ਜੀ।
ਉਹ ਚਾਰੇ ਜਾਣੇ ਅੰਦਰ ਆ ਜਿਹਨੇ ਕਤਲ ਕਰਿਆ, ਵੀ ਚਾਰਾਂ ਨੇ ਕਤਲ ਕਰਿਆ, ਉਹ ਚਾਰੇ ਜਾਣੇ ਅੰਦਰ ਬੈਠੇ ਆ, ਸਾਡੇ ਬਾਅਦ ਹੀ ਪਏ ਪਏ ਆ ਜੀ ਵੀ ਤੁਸੀਂ ਸਾਡਾ ਮੁੰਡਾ ਮਾਰਿਆ ਹੈਗਾ ਜੀ।
ਅੱਛਾ। ਅੱਛਾ।
ਅਸੀਂ ਨਾ ਮਾਰਨ ਚਾ ਨਾ ਮਰਾਉਣ ਚਾ ਨਾ ਸਾਡਾ ਮਤਲਬ ਵੱਟ ਦਾ ਨਹੀਂ ਰੌਲਾ, ਸਾਡਾ ਕਾਹਦਾ ਰੌਲਾ ਜੀ ਉਹਨਾਂ ਨਾਲ।
ਜਿਨ੍ਹਾਂ ਜਿਨ੍ਹਾਂ ਦੇ ਸੱਟਾਂ ਮਾਰੀਆਂ ਕੌਣ ਨੇ ਤੁਹਾਡੇ ਉਹ?
ਉਹ ਜਿਹਦੀ ਭਾਈ ਹੈ ਜੀ ਮੇਰਾ ਜਸਪਾਲ ਸਿੰਘ।
ਅੱਛਾ, ਜਸਪਾਲ ਸਿੰਘ।
ਹਾਂਜੀ।
ਇਹ ਕਾਰਨ ਕਿ ਕਿੰਨੇ ਕੁ ਲੋਕ ਸੀ, ਕਿੱਥੇ ਇਹ ਘਟਨਾ ਹੋਈ ਹੈ ਤੁਹਾਡਾ ਪਿੰਡ ਕਿਹੜਾ?
ਇਹ ਟਰੱਕ ਯੂਨੀਅਨ ਕੋਲੇ ਹੋਈ ਆ ਜੀ। ਚਾਰੇ ਤਾਂ ਉਹ ਸੀਗੇ, ਇੱਕ ਤਾਂ ਉਹਦੀ ਮੰਜੇ ਦੀ ਮਾਂ ਜੀ, ਇੱਕ ਮੰਜੇ ਦਾ ਪ੍ਰਾਹੁਣਾ ਜੀ, ਇੱਕ ਮੰਜੇ ਦੀ ਭੈਣ ਜੀ, ਇੱਕ ਮੁੰਡਾ ਇਹਨਾਂ ਨੇ ਘਰੇ ਰੱਖਿਆ ਹੋਇਆ ਮਜਬੀ ਸਿੱਖਾਂ ਦਾ ਮੁੰਡਾ ਜੀ, ਉਹਦਾ ਨਾਂ ਉਹ ਜੱਗੇ, ਜੱਗੇ ਦਾ ਮੁੰਡਾ ਨਾਂ ਨਹੀਂ ਪਤਾ ਜੀ ਕੀ ਆ।
ਅੱਛਾ। ਅੱਛਾ ਜੀ। ਠੀਕ ਹੈ ਜੀ।
ਇੱਕ ਉਹ ਆ ਜੀ ਤੇ ਸੱਤ ਅੱਠ ਜਣੇ ਅਣਪਛਾਤੇ ਆ ਜੀ।
ਅੱਛਾ।
ਉਹਨਾਂ ਦੀ ਸਿਆਣ ਹਜੇ ਮੈਨੂੰ ਕਲੀਅਰ ਹੈ ਨਹੀਂ ਕਿ ਉਹਨੂੰ ਮੈਂ ਆਇਆ ਉਹਨਾਂ ਨੂੰ ਭੱਜ ਗਏ ਸੀ ਜੀ ਉਹ।
ਅੱਛਾ।
ਹਾਂਜੀ।
ਕਤਲ ਕਿਸ ਕਾਰਨ ਹੋਇਆ, ਜਿਹੜੇ ਕਤਲ ਦਾ ਤੁਹਾਡਾ ਨਾਮ ਆ ਰਿਹਾ?
ਉਹ ਕਤਲ ਜੀ ਇਹ ਮੁੰਡੇ ਬੰਨ ਕੇ ਕੁੱਟੇ ਹੋਏ ਸੀਗੇ ਜੀ ਉਹ।
ਅੱਛਾ।
ਜਿਹੜਾ ਨੇ ਕਤਲ ਕਰਿਆ ਉਹ ਅੰਦਰ ਹੀ ਬੈਠੇ, ਉਹਦਾ ਹੁਣ ਬਾਪ ਲਲਕਾਰ ਕੇ ਕਹਿੰਦੇ ਵੀ ਅਸੀਂ ਮਾਰਿਆ, ਇਹਨਾਂ ਦਾ ਮਤਲਬ ਹੀ ਨਹੀਂ ਜੀ ਕੋਈ।
ਮੇਰਾ ਬੇਟਾ ਆ ਗਿਆ।
ਕੀ ਗੱਲ ਹੋਈ ਹੈਗੀ ਇਹ?
ਇਹਨਾਂ ਨੂੰ ਜਿਹਦੀ ਹੱਥ ਬਸ ਬੈਠਾ ਸੀ ਉੱਥੇ ਫੜ ਲਿਆ।
ਅੱਛਾ ਜੀ।
ਹਾਂ, ਗਰਾਰੀਆਂ ਤੇ ਬਾਹਰੋਂ ਬੰਦੇ ਬੁਲਾਏ ਤੇ ਉਹ ਤੀਵੀਂ ਨੇ ਉਸਨੇ ਤੇ ਬਸ ਉੱਥੇ ਹੀ ਗਰਾਰੀਆਂ ਵਲੇਟੀਆਂ ਹੁੰਦੀਆਂ ਸਰੀਏ ਦੇ ਪੈਪ ਤੇ ਗਏ ਤੇ ਉਹ ਤੇ ਬਸ ਉਹਨਾਂ ਨੇ ਵੜਤਾ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ।
ਹਾਂ।
ਗੱਲ ਕੀ ਹੈ, ਗੱਲ ਕ- ਵੱਢਿਆ ਕਾਹਤੋਂ?
ਕੀ ਉਹ ਦੁਸ਼ਮਣੀ ਚ ਵੀ ਸਾਡਾ ਮੁੰਡਾ ਮਾਰਿਆ, ਕਿਹੜਾ ਮੁੰਡਾ ਮਾਰਿਆ, ਉਹ ਉੱਥੇ ਜੇਲ੍ਹ ਚ ਨੇ ਗਿਆ ਤਾਂ ਤੇ ਨੂੰ ਆਟੇ ਨਾਲ ਪੜੇਥਣ ਲੱਗਿਆ ਗਾ।
ਅੱਛਾ ਜੀ। ਅੱਛਾ ਜੀ।
ਹਾਂ, ਕਿਵੇਂ ਕਹਿੰਦੇ ਆਟੇ ਨਾਲ ਪੜੇਥਣ ਲੱਗ ਗਿਆ।
ਉਹ ਇਹ ਇੰਨਾ ਕੁੱਟਿਆ ਇਹਨੂੰ?
ਹੈਂ, ਉਹਦੇ ਨਾਲ ਲੱਤਾਂ ਲੁੱਤਾਂ ਬਸ ਚੂਰੇ
ਬਹੁਤ ਜ਼ਿਆਦਾ।
ਦੋਨੇ ਲੱਤਾਂ ਤੋੜਤੀਆਂ?
ਕਰ ਦੋਨੇ ਤੋੜਤੀਆਂ ਜੀ।
ਹਾਂਜੀ।
ਦੱਸਣ ਮੁਤਾਬਕ ਇਹਨਾਂ ਦੇ ਲੜਾਈ ਹੋਈ ਹੈ ਉੱਥੇ ਮੋੜ ਮੰਡੀ ਹੀ ਲੜਾਈ ਹੋਈ ਹੈ। ਕੰਡੀਸ਼ਨ ਥੋੜ੍ਹੀ ਮਰੀਜ਼ ਦੀ ਸੀਰੀਅਸ ਜ਼ਿਆਦਾ ਲੱਗ ਰਹੀ ਹੈ, ਸੱਟਾਂ ਜ਼ਿਆਦਾ ਹੈਗੀਆਂ, ਤਾਂ ਇਸ ਲਈ ਜੇ ਆਪਾਂ ਜਾਂਚ ਕਰ ਰਹੇ ਹਾਂ, ਦੇਖ ਰਹੇ ਹਾਂ, ਸਕੈਨ ਕਰਵਾ ਰਹੇ ਹਾਂ, ਉਹ 'ਚ ਜ਼ਿਆਦਾ ਕਲੀਅਰ ਹੋਏਗਾ ਫਿਰ ਵੀ ਇੱਥੇ ਰੱਖਣ ਵਾਲਾ ਕਿ ਅੱਗੇ ਰੈਫਰ ਕਰਨ ਵਾਲਾ।
ਡਾਕਟਰ ਸਾਹਿਬ, ਲੱਤਾਂ ਫ੍ਰੈਕਚਰ ਹੈ?
ਹਾਂ ਹਾਂ ਮੇਨ ਤਾਂ ਜੇ ਆਪਾਂ ਨੂੰ ਸਸਪੈਕਟ ਹੀ ਹੈ ਤੇ ਜ਼ਿਆਦਾ ਇਲਾਜ ਤਾਂ ਆਪਾਂ ਮੇਨ ਆਪਾਂ ਸੀਟੀ ਸਕੈਨ ਜਾਂ ਐਕਸਰੇ ਕਰਾਵਾਂਗੇ, ਉਸ 'ਚ ਜ਼ਿਆਦਾ ਕਲੀਅਰ ਹੁੰਦਾ ਵੀ ਫ੍ਰੈਕਚਰ ਕਿੰਨਾ ਕੁ ਹੈ।
ਸੀਰੀਅਸ ਲੱਗ ਰਿਹਾ ਹੈ?
ਸੀਰੀਅਸ ਲੱਗ ਤਾਂ ਰਿਹਾ ਹੈ, ਬਾਕੀ ਇੱਕ ਵਾਰ ਆਪਾਂ ਦੇਖਦੇ ਹਾਂ।
ਇੱਕ ਪੁਰਾਣੇ ਕਤਲ ਦੇ ਮਾਮਲੇ 'ਚ ਜਿਹੜੀ ਰੰਜਿਸ਼ ਚੱਲ ਰਹੀ ਸੀਗੀ, ਉਸ ਦੇ ਤਹਿਤ ਇੱਕ ਬੰਦੇ ਤੇ ਹਮਲਾ ਕੀਤਾ ਗਿਆ। ਜਿਸ ਬੰਦੇ ਤੇ ਹਮਲਾ ਕੀਤਾ ਗਿਆ, ਉਸ ਬੰਦੇ ਨੂੰ ਸਿਵਲ ਹਸਪੀਟਲ ਬਠਿੰਡੇ ਜਿਹੜਾ ਦਾਖਲ ਕਰਾਇਆ ਗਿਆ। ਉਹਦਾ ਬਿਆਨ ਦਰਜ ਕਰਕੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਹਮਲਾਵਰਾਂ ਦੀ ਜਿਹੜੀ ਪਛਾਣ ਕਰ ਲਿੱਤੀ ਗਈ ਹੈ। ਉਹਨਾਂ ਨੂੰ ਇਮੀਡੀਏਟਲੀ ਫੜਨ ਲਈ ਜਿਹੜੀ ਪੁਲਿਸ ਪਾਰਟੀ ਆ, ਵੱਖ-ਵੱਖ ਥਾਵਾਂ ਤੇ ਰਵਾਨਾ ਹੋ ਗਈ ਹੈ ਤੇ ਉਮੀਦ ਕਰਦੇ ਹਾਂ ਵੀ ਅਸੀਂ ਰਾਤੋਂ ਰਾਤ ਜਿਹੜੇ ਹੈਗੇ ਆ ਹਮਲਾਵਰ ਆ, ਅਸੀਂ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।